Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਪੂਰੇ ਦੇਸ਼ ਦੇ ਅੰਦਰ ਵੱਡੇ ਪੱਧਰ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਅਤੇ ਜਗ੍ਹਾ ਜਗ੍ਹਾ ਤੇ ਭੋਲੇਨਾਥ ਦੇ ਭਗਤਾਂ ਵੱਲੋਂ ਜਿੱਥੇ ਲੰਗਰ ਭੰਡਾਰੇ ਲਗਾਏ ਗਏ, ਉੱਥੇ ਜਾਗਰਣ ਵੀ ਕਰਵਾਏ ਗਏ। ਇਸੇ ਤਰ੍ਹਾਂ ਦੀ ਖਬਰ ਬਟਾਲਾ ਨਜ਼ਦੀਕ ਪੈਂਦੇ ਪਿੰਡ ਮੂਲਿਆਂਵਾਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਦੇ ਮੌਜੂਦਾ ਸਰਪੰਚ ਸਰਦਾਰ ਸ਼ਿਵਦਿਆਲ ਸਿੰਘ ਦੇ ਪਰਿਵਾਰ ਵੱਲੋਂ ਸ਼ਿਵਰਾਤਰੀ ਦੇ ਸਬੰਧ ਵਿੱਚ ਆਪਣੇ ਗ੍ਰਹਿ ਵਿਖੇ ਮਹਾਮਾਈ ਦਾ ਜਾਗਰਣ ਕਰਵਾਇਆ ਗਿਆ। ਇਸ ਮੌਕੇ ਉਹਨਾਂ ਜਾਣਕਾਰੀ ਦਿੱਤੀ ਕਿ ਲਗਾਤਾਰ ਵੀਹ ਸਾਲ ਹੋ ਚੁੱਕੇ ਹਨ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਸ਼ਿਵਰਾਤਰੀ ਦੇ ਮੌਕੇ ਮਹਾਮਾਈ ਦਾ ਜਾਗਰਣ ਕਰਵਾਇਆ ਜਾਂਦਾ ਹੈ ਅਤੇ ਲੰਗਰ ਭੰਡਾਰੇ ਲਗਾਏ ਜਾਂਦੇ ਹਨ। ਇਸ ਮੌਕੇ ਭਗਤਾਂ ਵੱਲੋਂ ਮਹਾਮਾਈ ਦੀਆਂ ਭੇਟਾਂ ਦਾ ਗੁਣਗਾਨ ਕੀਤਾ ਗਿਆ, ਕੰਜਕ ਪੂਜਨ ਕੀਤਾ ਗਿਆ ਅਤੇ ਲੰਗਰ ਭੰਡਾਰੇ ਲਗਾਏ ਗਏ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਆਇਓ ਮਾਇਆ ਤੇਰੀ ਲੀਲਾ, ਜੈ ਮਾਤਾ ਤੇਰੀ ਲੀਲਾ ਹੈ ਅੰਦਰ ਜਾਵਣ ਕੋ ਖੇਲ ਜਾਇਆ ਮਾਇਆ ਤੇਰੀ ਲੀਲਾ, ਜੈ ਮਾਤਾ ਤੇਰੀ ਲੀਲਾ ਹੈ ਅੰਦਰ ਜਾਵਣ ਕੋ।
ਆਇਓ ਮਾਇਆ ਤੇਰੀ ਲੀਲਾ, ਜੈ ਮਾਤਾ ਤੇਰੀ ਲੀਲਾ ਹੈ ਆਪਣੇ ਪਾਵਨ ਕੋ। ਖੇਡ ਰਚਾਇਆ ਮਾਇਆ ਤੇਰੀ ਲੀਲਾ, ਜੈ ਮਾਤਾ ਤੇਰੀ ਲੀਲਾ ਹੈ ਆਪਣੇ ਪਾਵਨ ਕੋ।
ਤੇਰੇ ਮੰਦਰ ਪਈ ਕਸਾਲੀ, ਗੁਣ ਗੋਰਖ ਆਇਆ ਮਾਲੀ, ਮਾਤਾ ਸਭ ਨੂੰ ਪਿਆਸਾਲੀ, ਬਾਬਾ ਤੇਰਾ ਸੁਖ ਪਾਵਨ ਕੋ ਖੇਲ ਜਾਇਆ ਮਾਇਆ ਤੇਰੀ ਲੀਲਾ, ਜੈ ਮਾਤਾ ਤੇਰੀ ਲੀਲਾ ਹੈ ਅੰਦਰ ਜਾਵਣ ਕੋ।
ਖੇਡ ਰਚਾਇਆ ਮਾਇਆ ਤੇਰੀ ਲੀਲਾ, ਜੈ ਮਾਤਾ ਤੇਰੀ ਲੀਲਾ ਹੈ ਆਪਣੇ ਪਾਵਨ ਕੋ। ਖੇਡ ਰਚਾਇਆ ਮਾਇਆ ਤੇਰੀ ਲੀਲਾ, ਜੈ ਮਾਤਾ ਤੇਰੀ ਲੀਲਾ ਹੈ ਆਪਣੇ ਪਾਵਨ ਕੋ।
ਜਾਂ ਚੌਥੀ ਲੀਲਾ ਤਾਰੇ ਪੁੱਤਰੀ ਬ੍ਰਹਮਾ ਦੀ ਭੇਟ ਲਿਆਵੇ, ਪਾਤਰ ਸ਼ੇਰਾਂ ਦਿਓ ਪਾਵੇ, ਚਮਨ ਨਾਗਾਂ ਦਿਓ ਲਾਵੇ, ਮਾਤਾ ਰਸ ਜੋਦਰ ਜਾਵਣ ਕੋ ਫਿਰ ਜਾਇਆ ਮਾਇਆ ਤੇਰੀ ਲੀਲਾ, ਜੈ ਮਾਤਾ ਤੇਰੀ ਲੀਲਾ ਹੈ ਅੰਦਰ ਜਾਵਣ ਕੋ।
ਖੇਡ ਰਚਾਇਆ ਮਾਇਆ ਤੇਰੀ ਲੀਲਾ, ਜੈ ਮਾਤਾ ਤੇਰੀ ਲੀਲਾ ਹੈ ਆਪਣੇ ਪਾਵਨ ਕੋ। ਖੇਡ ਰਚਾਇਆ ਮਾਇਆ ਤੇਰੀ ਲੀਲਾ, ਜੈ ਮਾਤਾ ਤੇਰੀ ਲੀਲਾ ਹੈ ਆਪਣੇ ਪਾਵਨ ਕੋ।
ਸਰਪੰਚ ਸ਼ਿਵਦਿਆਲ, ਪਿੰਡ ਮੂਲਿਆਂਵਾਲ ਤੋਂ। ਅਸੀਂ ਹਰ ਸਾਲ ਜਾਗਰਣ ਕਰਾਈਦਾ ਏ। ਐਤਕਾਂ ਵੀ ਬਹੁਤ ਧੂਮਧਾਮ ਨਾਲ ਮਹਾਂ ਸ਼ਿਵਰਾਤਰੀ ਮਨਾਈ ਆ। ਸਾਨੂੰ ਲਗਭਗ ਵੀਹ ਸਾਲ ਹੋ ਗਏ ਨੇ ਸ਼ਿਵਰਾਤਰੀ ਮਨਾਈ ਦੀ ਹੈ ਅਤੇ ਰਾਤ ਨੂੰ ਜਾਗਰਣ ਹੁੰਦਾ ਹੈ ਅਤੇ ਦਿਨੇ ਸੁਖਮਨੀ ਸਾਹਿਬ ਦਾ ਅਖੰਡ ਪਾਠ, ਲੰਗਰ ਪ੍ਰਸਾਦ ਹੁੰਦਾ ਜੀ।